ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਇਸ ਟਾਈਮ ਖੜੇ ਆ ਜੀ ਪਿੰਡ ਭਾਈ ਬਖਤੌਰ ਵੜੈਚ ਵਾਲਿਆਂ ਦੇ ਕੁਲਵਿੰਦਰ ਭਰਾ ਕੋਲੇ। ਤੇ ਆਪਣੇ ਏਰੀਏ ਬਠਿੰਡੇ ਜ਼ਿਲ੍ਹੇ ਦੇ ਵਿੱਚ ਯਾਰ ਬਹੁਤ ਸੋਹਣੇ ਟਰੈਕਟਰ ਰੱਖਦਾ ਬਾਈ, ਹਨਾ। ਬਾਈ ਵਪਾਰ ਕਰਦਾ, ਟਰੈਕਟਰ ਲੈਂਦਾ ਵੀ ਆ, ਲੈਣ ਵਾਲੇ ਭਰਾ ਵੀ ਮੇਰੇ ਕੰਟੈਕਟ ਕਰ ਸਕਦੇ ਆ ਹਨਾ, ਤੇ ਵੇਚਣ ਵਾਲੇ ਵੀ। ਮੈਂ ਦੇਖੋ, ਮੈਂ ਬੜੇ ਬੰਦਿਆਂ ਕੋਲੇ ਗਿਆ ਹਨਾ, ਤੇ ਬਾਈ ਇਹ ਟਰੈਕਟਰ ਟਰੂਕਟਰ ਸ਼ਿੰਗਾਰ ਕੇ ਰੱਖਦਾ, ਇਦਾਂ ਦੇ ਸੋਹਣੇ ਲੱਗਦੇ ਆ ਹਨਾ। ਨਹੀਂ ਵਪਾਰੀ ਬੰਦਾ ਚਲੋ ਇਹ ਨਹੀਂ ਕਹਿੰਦਾ ਹੁੰਦਾ ਵੀ ਹਿਸਾਬ ਸਿਰ ਦਾ ਟਰੈਕਟਰ ਤੇ ਪੈਸਾ ਲਾਉਂਦਾ, ਪਰ ਬਾਈ ਹੱਦੋਂ ਵੱਧ ਲਾਉਂਦੇ ਆ। ਹੁਣ ਜਿਹੜੇ ਹਿਸਾਬ ਦੇ ਟਰੈਕਟਰਾਂ ਨੂੰ ਛਤਰੀਆਂ ਛੁਤਰੀਆਂ ਲੱਗੀਆਂ, ਕਨੋਪੀਆਂ ਲੱਗੀਆਂ, ਟਰੈਕਟਰ ਚਮਕਦੇ ਆ ਹਨਾ। ਤੇ ਇਹੀ ਕਹਿਣਾ ਵੀਰ ਮੇਰੇ, ਵੱਧ ਤੋਂ ਵੱਧ ਭਰਾ ਦਾ ਸਾਥ ਦਿਓ, ਕਿਉਂਕਿ ਜਦੋਂ ਕੋਈ ਬੰਦਾ ਅੱਗੇ ਵੱਧਦਾ ਨਾ ਤੇ ਉਹਦਾ ਸਾਥ ਦੇਈਦਾ ਹੁੰਦਾ, ਨਾ ਕਿ ਉਹਦੇ ਪੈਰ ਖਿੱਚੀਦੇ ਹੁੰਦੇ ਆ ਹਨਾ। ਬਾਈ ਨੇ ਆਪਦੇ ਦਿਲੋਂ ਮਿਹਨਤ ਕਰੀ ਆ ਤੇ ਤਾਂ ਇੱਥੇ ਤੱਕ ਉੱਪੜਿਆ। ਹੋਰ ਭਰਾ ਕੁਝ?
ਧੰਨਵਾਦ ਪਹਿਲਾਂ ਬਿੱਲੇ ਨੇ ਸ਼ਬਦ ਬੋਲਣ ਲਈ। ਆਪਦੀ ਮਿਹਨਤ ਕਰਕੇ ਵੀਰੋ ਜਮਾਂ ਥੱਲੇ ਤੋਂ ਉੱਪਰ ਉੱਠ ਕੇ ਗਾਹਾਂ ਅੱਗੇ ਜਾ ਰਹੇ ਆ ਸਟੈਪ ਬਾਏ ਸਟੈਪ। ਕਿਹੜੇ ਭਰਾ ਮੇਰੀ ਵੀਡੀਓ ਵਗੈਰਾ ਦੇਖਦੇ ਆ, ਉਹਨਾਂ ਨੂੰ ਪਤਾ ਮੇਰੇ ਬਾਰੇ, ਕਿਹੜੇ ਮੈਥੋਂ ਆ ਮਤਲਬ ਪਿਛਲੇ 3 ਸਾਲ ਤੋਂ ਵੜੈਚ ਟਰੈਕਟਰ ਨਾਲ ਜੁੜੇ ਆ। ਕਾਫੀ ਭਰਾ ਕਹਿੰਦੇ, ਬਿੱਲੇ ਵੀਰ ਅੱਜ ਕਿੰਨਾ ਟਰੈਕਟਰ ਲੈ ਕੇ ਆ, ਤੁਹਾਨੂੰ ਪਤਾ ਹੀ ਹੈ।
ਚੌਥਾ ਟਰੈਕਟਰ।
ਚੌਥਾ ਲੈ। ਇਹੋ ਜਿਹੇ ਬੰਦੇ ਕਾਫੀ ਹੈ ਮੇਰੇ ਕੋਲੇ। ਅੱਜ ਲਿਸਟ ਆਈ, ਪ੍ਰਮਾਤਮਾ ਦੀ ਕਿਰਪਾ ਨਾਲ ਇੰਨੀ ਕੁ ਮਿਹਰ ਆ ਜੀ। ਅੱਜ ਮੈਂ 20 ਬੰਦਿਆਂ ਨੂੰ ਫੋਨ ਕਰਦਾ ਵੀ ਤੁਹਾਡੇ ਟਰੈਕਟਰ ਚੇਂਜ ਕਰਨੇ ਆ, 20 ਬੰਦਿਆਂ ਨੂੰ ਇੱਕ ਦਿਨ 'ਚ ਮੈਂ ਟਰੈਕਟਰ ਵੇਚ ਸਕਦਾ। ਕਿਵੇਂ ਜਾਣ ਪਛਾਣ ਇੰਨੀ ਬਣ ਗਈ ਵੀ ਇੰਨਾ ਵਿਸ਼ਵਾਸ ਕਰਨ ਲੱਗ ਗਏ ਵੀ ਬਾਈ ਮਾੜੀ ਚੀਜ਼ ਨਹੀਂ ਦਿੰਦਾ। ਉਹਨੂੰ ਕਹਿੰਦੇ ਵੀ ਤੁਹਾਡੇ ਕੱਟ ਕੇ ਅੱਜ ਤੁਹਾਨੂੰ ਨਵੇਂ ਟਰੈਕਟਰ ਦੇਣੇ ਆ। ਆਪਾਂ ਇੱਕ ਦਿਨ 'ਚ 20 ਟਰੈਕਟਰ ਵੀ ਸੇਲ ਕਰ ਸਕਦੇ ਪ੍ਰਮਾਤਮਾ ਦੀ ਕਿਰਪਾ ਨਾਲ। ਬਾਕੀ ਅੱਜ ਕਿਹੜੀ ਆਪਾਂ ਨਵੀਂ ਸਕੀਮ ਕਿਸਾਨ ਭਰਾਵਾਂ ਵਾਸਤੇ ਲੈ ਕੇ ਆਏ ਆ ਭਰਾਵੋ, ਵੀ ਵੜੈਚ ਟਰੈਕਟਰ ਜੀ ਆਪਦੀ ਫਰਮ ਰਜਿਸਟਰ ਤਾਂ ਪਹਿਲਾਂ ਹੋਈ ਹੋਈ ਆ, ਹੁਣ ਨਵੀਂ ਕਿਸਾਨ ਭਰਾਵਾਂ ਵਾਸਤੇ। ਪਹਿਲਾਂ ਦਿੱਕਤ ਆਉਂਦੀ ਸੀ ਵੀ ਸਿਬਲ ਮਾੜਾ ਮੋਟਾ ਬੰਦਿਆਂ ਦਾ ਖਰਾਬ ਹੁੰਦਾ ਸੀ, ਬੈਂਕਾਂ ਜਵਾਬ ਦੇ ਦਿੰਦੀਆਂ ਸੀਗੀਆਂ। ਬੈਂਕਾਂ ਜਵਾਬ ਦਿੰਦੀ, ਬੰਦਾ ਜਮਾਂ ਸਹੀ ਹੁੰਦਾ ਸੀ ਬਿੱਲੇ, ਕਿਉਂ ਕਈ ਵਾਰ ਬੰਦਾ ਲੇਟ ਫੇਟ ਕਿਸ਼ਤ ਭਰੀ ਜਾਂਦੀ ਹੈ ਵੀ ਉੱਥੇ ਸਿਬਲ ਖਰਾਬ ਹੋ ਜਾਂਦਾ ਸੀ, ਉਹਨਾਂ ਦਾ ਲੋਨ ਨਹੀਂ ਹੁੰਦਾ ਸੀਗਾ। ਹੁਣ ਕੀ ਆਪਾਂ ਲੈ ਕੇ ਆਏ ਆ ਵੜੈਚ ਟਰੈਕਟਰ ਦੀ ਵੀਰੋ, ਆਪਣੀ ਆਪ ਦੀ HP ਚੜ੍ਹਿਆ ਕਰੂਗੀ ਵੜੈਚ ਟਰੈਕਟਰ ਦੀ। ਸਾਰੇ ਟਰੈਕਟਰਾਂ ਤੇ ਨਹੀਂ ਲੋਨ ਕਰ ਸਕਦੇਗੇ। ਕਿਹਦਾ ਮਤਲਬ ਵੀ ਸਿਬਲ ਵਗੈਰਾ ਮਾੜਾ ਮੋਟਾ ਖਰਾਬ ਆ, ਬੰਦਾ ਸਹੀ ਆ, ਬੰਦਾ ਸਹੀ ਹੈ, ਚਾਰ ਬੰਦੇ ਨੂੰ ਪਿੰਡ 'ਚ ਹਾਮੀ ਭਰਦੇ ਆ, ਤਾਂ ਉਹਦੇ ਉੱਤੇ ਵੜੈਚ ਟਰੈਕਟਰ ਦੀ HP ਚੜੂਗੀ। ਹੁਣ ਵੜੈਚ ਟਰੈਕਟਰ ਦਾ ਵੀ ਲੋਨ ਹੋਇਆ ਹੋ ਕਰੂਗਾ ਵੀਰੋ। ਵੜੈਚ ਟਰੈਕਟਰ ਵਾਲਿਆਂ ਨੇ ਆਪ ਦਾ ਇੱਕ ਲੋਨ ਦਾ ਡਿਪਾਰਟਮੈਂਟ ਅੱਡ ਸਟਾਰਟ ਕਰ ਲਿਆ ਤੇ ਬਿੱਲੇ ਬਾਈ ਦੇ ਆਉਣ ਤੇ ਬਹੁਤ ਖੁਸ਼ੀ ਹੋਈ ਹੈ। ਤੁਹਾਨੂੰ ਸਾਰੀ ਇਹ ਜਾਣਕਾਰੀ ਸਾਂਝੀ ਕਰਤੀ ਵੀ ਵੜੈਚ ਟਰੈਕਟਰ ਦੀ ਵੀ ਆਪਦੀ HP ਚੜ੍ਹਿਆ ਕਰੂਗੀ। ਕਾਫੀ ਮੇਰੇ ਭਰਾ ਆ ਗਏ, ਉਹਨਾਂ ਨਾਲ ਰਲ ਮਿਲ ਕੇ, ਰਲ ਮਿਲ ਕੇ ਇੰਨੀ ਵੱਡੀ ਇਨਵੈਸਟਮੈਂਟ ਹੁੰਦੀ ਹੈ। ਇੰਨਾ ਪੈਸਾ ਕੋਈ ਆਪਦੇ ਕੋਲੇ ਤਾਂ ਹੈ ਨਹੀਂ ਵੀਰੋ ਵੀ ਆਪਦੇ ਕੋਲੋਂ ਲਾਵਾਂਗੇ, ਤੇ ਇਸ ਕਰਕੇ ਤੁਹਾਨੂੰ ਦੱਸਣਾ ਚਾਹੁੰਦੇ ਆ ਵੜੈਚ ਟਰੈਕਟਰ ਦੀ ਆਪਦੀ HP ਚੜ੍ਹਿਆ ਕਰੂਗੀ ਕਾਪੀ ਦੇ ਉੱਪਰ। ਸਾਰੇ ਨਹੀਂ, ਕਿੰਨੇ ਕੁ ਭਰਾ ਦਾ ਸਿਬਲ ਵਗੈਰਾ ਖਰਾਬ ਆ, ਇਹ ਵੀਡੀਓ ਨੂੰ ਅੱਗੇ ਜ਼ਰੂਰ ਸਾਂਝਾ ਕਰ ਦਿਓ। ਬਹੁਤ ਬਹੁਤ ਧੰਨਵਾਦ। ਵੜੈਚ ਟਰੈਕਟਰ ਨਾਲ ਸੰਪਰਕ ਕਰੋ ਜਿਨ੍ਹਾਂ ਦਾ ਮਾੜਾ ਮੋਟਾ ਸਿਬਲ ਖਰਾਬ ਆ, ਵੀ ਬੰਦੇ ਸਹੀ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।